Waheguru ji. ਜਿਨ੍ਹਾਂ ਦਸੰਦੜਿਆਂ ਦੁਰਮਤ ਵੰਝੈ, ਮਿੱਤਰ ਅਸਾਡੜੇ ਸੇਈ। ਹਉ ਟੁੰਡੇਂਦੀ ਜਗ ਸਬਾਇਆ, ਹਉ ਟੁੰਡੇਂਦੀ ਜਗ ਸਬਾਇਆ, ਜਨ ਨਾਨਕ ਵਿਰਲੇ ਕੇਈ। ਵਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਵਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ।
ਵਿਰਲੇ ਜੱਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਵਿਰਲੇ ਜੱਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ। ਬਖਸ਼ੀਆਂ ਰੂਹਾਂ ਵਾਲੇ।
ਵਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਵਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ।
ਵਿਰਲੇ ਜੱਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਵਿਰਲੇ ਜੱਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ। ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ,
ਬਖਸ਼ੀਆਂ ਰੂਹਾਂ ਵਾਲੇ, ਬਖਸ਼ੀਆਂ ਰੂਹਾਂ ਵਾਲੇ,
ਬਖਸ਼ੀਆਂ ਰੂਹਾਂ ਵਾਲੇ, ਬਖਸ਼ੀਆਂ ਰੂਹਾਂ ਵਾਲੇ।
ਵਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਵਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ।
ਵਿਰਲੇ ਜੱਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਵਿਰਲੇ ਜੱਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ। ਵਿਰਲੇ ਜੱਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ।
ਜਗ ਮੈਂ ਉੱਤਮ ਕਾਢੀਐ ਵਿਰਲੇ ਕੇਈ ਕੇ।
ਵਿਰਲੇ ਕੇਈ ਕੇ।
ਜੁਗੋ ਜੁਗ ਅਟਲ ਚਵਰ ਤਖਤ ਛਤਰ ਦੇ ਮਾਲਕ ਧੰਨ ਧੰਨ ਸਤਿਗੁਰੂ ਸ੍ਰੀ Guru Granth Sahib ਮਹਾਰਾਜ, ਇਹਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਮਹਾਪੁਰਖਾਂ ਦੇ ਤਪ ਸਥਾਨ ਤੇ ਵਿਰਾਜਮਾਨ ਸਾਰੀ ਸੰਗਤ ਗੱਜ ਕੇ ਫਤਿਹ ਗਜਾਓ, ਆਖੋ ਜੀ
ਵਾਹਿਗੁਰੂ ਜੀ ਕਾ Khalsa, waheguru ਜੀ ਕੀ ਫਤਿਹ।
Khalsa waheguru ਜੀ ਕੀ ਫਤਿਹ। ਆਓ ਜਿਹੜੀ ਪਰਪਾਟੀ ਸ਼੍ਰੀਮਾਨ Sant ਬਾਬਾ ਮਾਨ ਸਿੰਘ ਜੀ ਮਹਾਰਾਜ ਪਿਹੋਵੇ ਵਾਲੇ, ਜਿਨ੍ਹਾਂ ਨੇ ਆਪਣੇ ਮੁਰਸ਼ਿਦ ਜੀ ਯਾਦ ਆਰੰਭ ਕੀਤੀ, ਇਹ ਨਹੀਂ ਕਿ ਸਾਲ ਬਾਅਦ ਮਨਾਉਂਦੇ ਸੀ, ਉਹ ਹਰ ਇੱਕ ਸਵਾਸ ਨਾਲ ਹੀ Sant ਬਾਬਾ ਈਸ਼ਰ ਸਿੰਘ ਮਹਾਰਾਜ ਜੀ ਦੀ ਯਾਦ ਮਨਾਉਂਦੇ ਸਨ। ਸੋ ਪਿਆਰਿਓ, ਉਹਨਾਂ ਵੱਲੋਂ ਇਹ ਸਾਨੂੰ ਸਾਰਿਆਂ ਨੂੰ ਜੋੜਨ ਵਾਸਤੇ, ਮਹਾਂਪੁਰਖਾਂ ਦੇ ਜੀਵਨ ਵਿੱਚੋਂ ਕੁਝ ਸਿੱਖਿਆ ਲੈਣ ਵਾਸਤੇ, ਕਿਉਂਕਿ ਪਿਆਰਿਓ ਇੱਥੇ ਆਪਣਾ ਆਉਣ ਦਾ ਮਨੋਰਥ ਕੇਵਲ ਤੇ ਕੇਵਲ ਇਹ ਹੈ ਕਿ ਆਪਾਂ ਕੁਝ ਨਾ ਕੁਝ ਇੱਥੋਂ ਲੈ ਕੇ ਜਾਣਾ ਹੈ। ਜਿਨ੍ਹਾਂ ਤਤਬੇਤਾ ਮਹਾਂਪੁਰਖਾਂ ਦੀ ਯਾਦ ਮਨਾਈ ਜਾ ਰਹੀ ਹੈ, ਸ਼੍ਰੀਮਾਨ Sant ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ, ਜਿਨ੍ਹਾਂ ਨੇ ਪਿਆਰਿਓ ਆਪਣੀ ਦ੍ਰਿਸ਼ਟੀ ਦੇ ਨਾਲ ਤਾਰਿਆ ਨਹੀਂ, ਕੇਵਲ ਤਾਰਿਆ ਨਹੀਂ, ਜਿਨ੍ਹਾਂ ਉੱਤੇ ਦ੍ਰਿਸ਼ਟੀ ਉਹਨਾਂ ਦੀ ਪੈ ਗਈ ਉਹ ਤਾਰਨ ਵਾਲੇ ਬਣ ਗਏ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸ਼੍ਰੀਮਾਨ Sant ਬਾਬਾ ਮਾਨ ਸਿੰਘ ਜੀ ਪਿਹੋਵਾ ਵਾਲੇ, ਜਿਨ੍ਹਾਂ ਦੇ ਉੱਤੇ ਉਹਨਾਂ ਦੀ ਦ੍ਰਿਸ਼ਟੀ ਪਈ। ਪਰ ਪਿਆਰਿਓ, ਦੀਵੇ ਵਿੱਚ ਤੇਲ ਹੋਵੇ, ਬੱਤੀ ਵੀ ਸਹੀ ਹੋਵੇ ਨਾ, ਤੇ ਫੇਰ ਹੀ ਜਦੋਂ ਮਾੜਾ ਜਿਹਾ ਉਹਨੂੰ ਚੰਗਾਰੀ ਲਾਈ ਜਾਵੇ ਤੇ ਫੇਰ ਉਹ ਬਲਦੀ ਹੈ, ਫੇਰ ਦੀਵਾ ਜਗਦਾ ਹੈ। ਤੇ ਪਿਆਰਿਓ, Sant ਬਾਬਾ ਮਾਨ ਸਿੰਘ ਜੀ ਪਿਹੋਵੇ ਵਾਲਿਆਂ ਵਿੱਚ, ਕਿਉਂਕਿ Sant ਬਾਬਾ ਮੋਹਨ ਸਿੰਘ ਜੀ ਬੈਠੇ ਨੇ, ਜਦੋਂ ਇਹਨਾਂ ਨੇ ਪੜ੍ਹਾਈ ਸ਼ੁਰੂ ਕੀਤੀ ਹੈ, ਪੜ੍ਹਾਈ ਦੇ ਦੌਰਾਨ ਦੱਸਿਆ ਗਿਆ ਕਿ ਕਿਵੇਂ ਅੰਮ੍ਰਿਤ ਵੇਲਾ ਬਾਰਾਂ ਵਜੇ ਤੋਂ ਬਾਅਦ ਉਹਨਾਂ ਨੇ ਉੱਠ ਕੇ ਇਸ਼ਨਾਨ ਪਾਨ ਕਰਨਾ, simran ਕਰਨਾ, ਬਾਣੀ ਪੜ੍ਹਨੀ। ਉਸ ਇਲਾਕੇ ਦੀਆਂ ਸੰਗਤਾਂ ਹੁਣ ਵੀ ਦੱਸਦੀਆਂ ਨੇ ਜਿੱਥੇ ਇਹ ਰਹੇ ਪਟਿਆਲੇ ਸ਼ਹਿਰ ਵਿੱਚ। ਸੋ ਪਿਆਰਿਓ, ਤੇ ਫੇਰ ਸੰਗਤ ਹੋ ਗਈ ਸ਼੍ਰੀਮਾਨ Sant ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲਿਆਂ ਦੀ। ਤੇ ਪਿਆਰਿਓ, ਜਿਹੜੇ ਮਹਾਂਪੁਰਖ ਨੇ ਨਾ, Guru ਕੀ ਬਾਣੀ ਦਾ ਫੈਸਲਾ ਹੈ, ਰਾਮ ਜੋ ਦਾਤਾ ਮੁਕਤ ਕੋ Sant ਜਪਾਵੈ ਨਾਮ।
ਨਾਮ
ਉਹਨਾਂ ਨੇ ਐਸਾ ਨਾਮ ਜਪਾਇਆ। ਪਿਆਰਿਓ, ਸ਼੍ਰੀਮਾਨ Sant ਬਾਬਾ ਮਾਨ ਸਿੰਘ ਜੀ ਕਹਿਬੇ ਕੋ ਸੋਭਾ ਨਹੀਂ ਦੇਖਾਂ ਹੀ ਪ੍ਰਵਾਨ।
ਪਰਵਾਨ।
ਪਿਆਰਿਓ, ਉਹਨਾਂ ਦੀ ਕਮਾਈ ਪਤਾ ਲੱਗਦਾ, ਉਹ ਆਪ ਹੀ ਦੱਸਿਆ ਕਰਦੇ ਸਨ ਕਿ ਜਿਹੜਾ ਫਲ ਦਾ ਪਤਾ, ਦਰਖਤ ਦਾ ਪਤਾ ਲੱਗਦਾ ਉਹਦੇ ਫਲ ਤੋਂ। ਸੋ ਪਿਆਰਿਓ, ਉਹ ਦਰਖਤ ਕਿੰਨਾ ਵਧੀਆ ਹੋਏਗਾ ਜਿਹਦੇ ਫਲ ਇੰਨੇ ਵਧੀਆ ਨੇ। ਇਸੇ ਤਰ੍ਹਾਂ ਪਿਆਰਿਓ, ਆਪਾਂ ਵੀ Sant ਬਾਬਾ ਮਾਨ ਸਿੰਘ ਜੀ ਦੇ ਵਿੱਚੋਂ ਸੰਤ ਬਾਬਾ ਈਸ਼ਰ ਸਿੰਘ ਵੀ ਵੇਖਣੇ ਨੇ, ਕਿਉਂਕਿ ਉਹਨਾਂ ਦੀ ਕਿਰਪਾ ਹੋਈ। ਆਓ, Guru ਕੀ ਬਾਣੀ ਦਾ ਫੈਸਲਾ ਹੈ। ਜਿਹੜੇ ਨਾਮ ਜਪਣ ਵਾਲੇ ਨੇ ਪੁੱਛਿਆ ਸੀ Guru ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ, ਮਹਾਰਾਜ ਕਿਰਪਾ ਕਰਕੇ ਦੱਸੋ, ਤੁਸੀਂ ਆਖ ਰਹੇ ਹੋ ਇਹ ਜਿਹੜਾ ਸਾਰਾ ਸੰਸਾਰ ਹੈ ਬਿਨਸਣਹਾਰ ਹੈ, ਇਹ ਰਹਿਣਾ ਨਹੀਂ, ਕਿਰਪਾ ਕਰਕੇ ਦੱਸੋ ਕੁਝ ਰਹਿਣਾ ਵੀ ਹੈ? ਤੇ ਉਸ ਸਮੇਂ Guru ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਕਹਿ ਦਿੱਤਾ, ਉਹ ਨਾਮ ਰਹੂਗਾ ਰਹਿਣਗੇ ਸਾਧੂ, ਬਾਕੀ ਮੇਲਾ ਆਉਣ ਜਾਣ ਦਾ। ਨਾਮ ਰਹੂਗਾ ਰਹਿਣਗੇ ਸਾਧੂ, ਬਾਕੀ ਮੇਲਾ ਆਉਣ ਜਾਣ ਦਾ।
ਨਾਮ ਰਹੂਗਾ ਰਹਿਣਗੇ ਸਾਧੂ, ਬਾਕੀ ਮੇਲਾ ਆਉਣ ਜਾਣ ਦਾ। ਨਾਮ ਰਹੂਗਾ ਰਹਿਣਗੇ ਸਾਧੂ, ਬਾਕੀ ਮੇਲਾ ਆਉਣ ਜਾਣ ਦਾ। ਆਉਣ ਜਾਣ ਦਾ। ਨਾਮ ਰਹੂਗਾ ਰਹਿਣਗੇ ਸਾਧੂ, ਬਾਕੀ ਮੇਲਾ ਆਉਣ ਜਾਣ ਦਾ।
ਪਿਆਰੇ ਜੀ, ਬਾਕੀ ਮੇਲਾ ਆਉਣ ਜਾਣ ਦਾ, ਮੇਰੇ ਪਿਆਰੇ ਬਾਕੀ ਮੇਲਾ ਆਉਣ ਜਾਣ ਦਾ।
ਪਿਆਰੇ ਜੀ, ਬਾਕੀ ਮੇਲਾ ਆਉਣ ਜਾਣ ਦਾ, ਮੇਰੇ ਪਿਆਰੇ ਬਾਕੀ ਮੇਲਾ ਆਉਣ ਜਾਣ ਦਾ। ਬਾਕੀ ਮੇਲਾ ਆਉਣ ਜਾਣ ਦਾ।
ਇਹ ਨਾਮ ਰਹੂਗਾ ਰਹਿਣਗੇ ਸਾਧੂ, ਬਾਕੀ ਮੇਲਾ ਆਉਣ ਜਾਣ ਦਾ। ਨਾਮ ਰਹੂਗਾ ਰਹਿਣਗੇ ਸਾਧੂ, ਬਾਕੀ ਮੇਲਾ ਆਉਣ ਜਾਣ ਦਾ।
ਨਾਮ ਰਹੂਗਾ ਰਹਿਣਗੇ ਸਾਧੂ, ਬਾਕੀ ਮੇਲਾ ਆਉਣ ਜਾਣ ਦਾ। ਰਹੂਗਾ ਰਹਿਣਗੇ ਸਾਧੂ, ਬਾਕੀ ਮੇਲਾ ਆਉਣ ਜਾਣ ਦਾ। ਨਾਮ ਰਹੂਗਾ ਰਹਿਣਗੇ ਸਾਧੂ, ਬਾਕੀ ਮੇਲਾ ਆਉਣ ਜਾਣ ਦਾ।
ਇਹ ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋ।
ਰਹਿਓ ਗੁਰ ਗੋਬਿੰਦ,
ਇਹ ਕਹੋ ਨਾਨਕ ਇਹ ਜਗਤ ਮੈਂ
ਕਿਨ ਜਪਿਓ ਗੁਰਮੰਤ।
ਵਾਹਿਗੁਰੂ। ਆਓ ਕੇਵਲ ਇੱਕ ਦੋ ਮਿੰਟ ਵਾਸਤੇ, ਜਿਵੇਂ ਬਹੁਤ ਹੀ ਸਤਿਕਾਰਯੋਗ ਬਾਬਾ ਮੋਹਨ ਸਿੰਘ ਜੀ ਲੰਗਰਾਂ ਵਾਲੇ ਆਪ ਜੀ ਨੂੰ ਨਾਮ ਜਪਾ ਰਹੇ ਸਨ, ਆਓ ਕਿਉਂਕਿ ਨਾਮ ਜਪਣ ਦੇ ਨਾਲ, ਵਾਹਿਗੁਰੂ ਕਹਿਣ ਦੇ ਨਾਲ, ਵਾਹਿਗੁਰੂ ਆਖਿਆ ਮੁਖ ਪਵਿੱਤਰ, ਵਾਹਿਗੁਰੂ ਆਖਿਆ ਸਾਫ ਚਰਿੱਤਰ, ਵਾਹਿਗੁਰੂ ਆਖਿਆ ਵੈਰੀ ਮਿੱਤਰ, ਵਾਹਿਗੁਰੂ ਆਖਿਆ ਦੁੱਖ ਸਭ ਤਿੱਤਰ। ਕਿਉਂ gurbani ਵਿੱਚ ਵੀ ਲਿਖਿਆ, ਨਸ ਵੰਝੋ ਕਿਲ ਵੇਖੋ ਕਰਤਾ ਘਰ ਆਇਆ। ਆਓ ਕੋਈ ਰਸਨਾ ਵਾਂਝੀ ਨਾ ਰਵੇ। ਦੋ ਕੰਮ ਸੰਗਤ ਵਿੱਚ ਕਰੀਏ ਤੇ ਬਹੁਤਾ ਫਲ ਮਿਲਦਾ ਹੈ। ਇੱਕ ਸਾਧ ਸੰਗਤ ਮਿਲ ਕੀਨੋ ਦਾਨ, ਸੰਗਤ ਵਿੱਚ ਦਾਨ ਕੀਤਾ ਜਾਵੇ ਤੇ ਬਹੁਤਾ ਫਲ ਮਿਲਦਾ ਹੈ। ਤੇ ਇੱਕ ਮਿਲ ਸਾਧ ਸੰਗਤ ਭਜ ਕੇਵਲ ਨਾਮ, ਨਾਮ ਸੰਗਤ ਵਿੱਚ ਭਜਿਆ ਜਾਵੇ, ਜਪਿਆ ਜਾਵੇ ਤੇ ਇਹਦਾ ਵੀ ਬਹੁਤਾ ਫਲ ਹੈ।
ਕੇਵਲ ਨਾਮ।
ਆਓ ਇੱਕ ਦੋ ਮਿੰਟ ਵਾਸਤੇ ਕੋਈ ਰਸਨਾ ਵਾਂਝੀ ਨਾ ਰਵੇ।
Waheguru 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 Waheguru. ਸਾਰੇ ਹੀ ਕਰੋ ਕਿਰਪਾ।
ਨਾਮ ਰਹਿਓ
ਵਾਹਿਗੁਰੂ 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 ਵਾਹਿਗੁਰੂ
ਸਾਧੂ ਰਹਿਓ ਰਹਿਓ ਗੁਰ ਗੋਬਿੰਦ।
ਵਾਹਿਗੁਰੂ।
ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ।
ਵਾਹਿਗੁਰੂ
ਵਿਸਰ
ਵਾਹਿਗੁਰੂ
ਨਾਹੀ ਦਾਤਾ
ਵਾਹਿਗੁਰੂ
ਆਪਣਾ ਨਾਮ ਦੇਹੁ
ਵਾਹਿਗੁਰੂ
ਗੁਣ ਗਾਵਾਂ ਦਿਨ ਰਾਤ।
ਵਾਹਿਗੁਰੂ
ਨਾਨਕ ਚਾਉ
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਆਓ ਇਤਨੀ ਸੇਵਾ ਪ੍ਰਵਾਨ ਕਰਨੀ। ਇੱਕ ਵਾਰ ਫੇਰ ਧੰਨ Guru Granth Sahib ਮਹਾਰਾਜ ਜੀ ਦਾ, ਬਾਬਾ ਮੋਹਨ ਸਿੰਘ ਜੀ ਦਾ, ਬਾਬਾ ਮਨੀ ਸਿੰਘ ਜੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਖਾਸ ਕਰਕੇ ਬਾਬਾ ਮਨੀ ਸਿੰਘ ਜੀ ਦਾ, ਕਿਉਂਕਿ ਅਸੀਂ ਗੋਇੰਦਵਾਲ Sahib ਪਹੁੰਚਣਾ ਹੈ, ਇਹਨਾਂ ਨੇ ਬੇਨਤੀ ਪ੍ਰਵਾਨ ਕੀਤੀ ਹੈ। ਬਹੁਤ ਧੰਨਵਾਦ, ਭੁੱਲਾਂ ਚੁੱਕਾਂ ਦੀ ਖਿਮਾ। ਸਾਰੇ ਗੱਜ ਕੇ ਫਤਿਹ ਗਜਾਓ, ਆਖੋ ਜੀ Khalsa,
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕੀ ਫਤਿਹ।